ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਅੱਜ ਆਪਾਂ ਪਹੁੰਚੇ ਆਪਣੇ ਘਨੌਰੀ ਕਲਾਂ ਪਿੰਡ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਗੱਠਿਆਂ ਦੀ ਪਨੀਰੀ ਆ ਜੀ, ਬਹੁਤ ਵਧੀਆ ਕੁਆਲਿਟੀ ਦੀ। ਘਨੌਰੀ ਕਲਾਂ ਦਾ ਹੀ ਕਿਸਾਨ ਆਗਾ, ਬਹੁਤ ਮਿਹਨਤੀ ਆ। ਚੰਨਾ ਕਹਿ ਦਿੰਦੇ ਆ, ਉਹ ਬੈਠਾ ਜੀ। ਪਿਛਲੇ ਸਾਲ ਵੀ ਆਪਾਂ ਵੀਡੀਓ ਪਾਈ ਸੀ ਇਹਦੀ ਪਨੀਰੀ ਵਾਲੀ, ਸਾਰੇ ਦੋਸਤਾਂ ਨੇ ਬਹੁਤ ਪਿਆਰ ਦਿੱਤਾ। ਵੀਡੀਓ ਪਾਉਣ ਦੇ ਨਾਲ ਇਹਨੂੰ ਵੀ ਸਹਾਰਾ ਲੱਗਿਆ ਜੀ। ਵੀਡੀਓ ਦੇਖ ਕੇ ਬਹੁਤ ਲੋਕ ਆਏ ਨੇ ਜਿਹੜੇ ਲੈਣ ਪਨੀਰੀ। ਕੁਆਲਿਟੀ ਵੀ ਬਹੁਤ ਵਧੀਆ ਹੈਗੀ। ਇਸ ਵਾਰ ਫੇਰ ਤਿਆਰ, ਪਨੀਰੀ ਬਿਲਕੁਲ ਤਿਆਰ ਆ। ਜਿਹੜੇ ਵੀ ਕਿਸੇ ਦੋਸਤ ਮਿੱਤਰ ਨੂੰ ਪਨੀਰੀ ਦੀ ਲੋੜ ਹੈ, ਉਹ ਆ ਕੇ ਪਨੀਰੀ ਲਿਜਾ ਸਕਦਾ ਜੀ। ਧੂਰੀ ਤੋਂ ਸ਼ੇਰਪੁਰ ਰੋਡ ਦੇ ਉੱਪਰ ਇਹ ਕਿਸਾਨ ਦਾ ਖੇਤ ਆਗਾ, ਸ਼ੇਰਪੁਰ ਵਾਲੀ ਸਾਈਡ, ਪਿੰਡ ਘਨੌਰੀ ਕਲਾਂ। ਨਾਲ ਹੀ ਸੀਮੈਂਟ ਸਟੋਰ ਆ ਜੀ, ਗੁਰਨੂਰ ਸੀਮੈਂਟ ਸਟੋਰ, ਆਪਣੇ ਪਰਮਿੰਦਰ ਸਿੰਘ ਹੈਪੀ ਧਾਲੀਵਾਲ ਦਾ, ਉਹਦੇ ਬਿਲਕੁਲ ਹੀ ਨਾਲ ਜਿਹੜਾ ਜੀ ਇਹ ਗੱਠਿਆਂ ਦੀ ਪਨੀਰੀ ਤਿਆਰ ਆ ਗਈ, ਤੁਸੀਂ ਲਿਜਾ ਸਕਦੇ ਹੋ। ਨਾਲ ਹੀ ਇਹ ਜਿਵੇਂ ਜੀ ਜੂਸ ਦਾ ਕੰਮ ਵੀ ਕਰਦਾ, ਗੰਨਿਆਂ ਵਗੈਰਾ ਦਾ, ਸਬਜ਼ੀਆਂ ਵੀ ਲਾਉਂਦਾ। ਪਾਲਕ ਦੇਖ ਸਕਦੇ ਹੋ ਤੁਸੀਂ, ਪਾਲਕ ਵੀ ਲਿਜਾ ਸਕਦੇ ਹੋ ਜੇ ਕਿਸੇ ਦੋਸਤ ਨੂੰ ਪਾਲਕ ਦੀ ਲੋੜ ਹੈ। ਹੋਰ ਕੀ ਸਬਜ਼ੀ ਹੈਗੀ?
ਰੇਟ ਕੀ ਹੈ ਚੰਨੇ ਦਾ? ਪਨੀਰੀ ਦਾ ਰੇਟ ਦੱਸਣਾ ਨਹੀਂ?
ਪਨੀਰੀ ਦਾ ਰੇਟ ਆ ਜੀ 60 ਰੁਪਏ ਹੱਥ।
60 ਰੁਪਏ ਹੱਥ।
ਹਾਂ, ਜੇ ਕੋਈ ਦੋਸਤ ਨੇ ਵੱਧ ਲੈ ਕੇ ਜਾਣੀ ਆ ਤਾਂ ਉਹਨੂੰ ਰਿਆਇਤ ਵੀ ਕਰ ਦਿੰਦਾ ਕੁਛ ਇਹ। ਜੇ ਥੋੜੀ ਲਿਜਾਣੀ ਆ ਤਾਂ 60 ਰੁਪਏ ਹੱਥ ਦੇ ਹਿਸਾਬ ਨਾਲ ਪਨੀਰੀ ਲਿਜਾ ਸਕਦੇ ਹੋ ਜੀ। ਬਹੁਤ ਵਧੀਆ ਕੁਆਲਿਟੀ ਦੀ ਪਨੀਰੀ ਆ, ਗੱਠੇ ਵੀ ਬਹੁਤ ਸੋਹਣੇ ਹੁੰਦੇ ਆ। ਪਿਛਲੇ ਲਾਲ ਗੱਠਾ।
ਲਾਲ ਗੱਠਾ? ਲਾਲ ਗੱਠਾ।
ਪਿਛਲੇ ਸਾਲ ਵੀ ਇਹਨੇ ਲਾਈ ਸੀ ਜੀ, ਬਹੁਤ ਵਧੀਆ ਏਡੇ ਏਡੇ ਗੱਠੇ ਹੋ ਜਾਂਦੇ ਆ, ਕੋਈ ਨਸਾਰੂ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਲਓ, ਪਨੀਰੀ ਤਾਂ ਬਿਲਕੁਲ ਤਿਆਰ ਆ।
ਲਾਲ ਹੈ।
ਜਮਾ ਲਾਉਣ ਲਈ ਤਿਆਰ ਆ ਜੀ ਪਨੀਰੀ। ਕੁਆਲਿਟੀ ਬਹੁਤ ਵਧੀਆ। ਇਹ ਯੂਨੀਵਰਸਿਟੀ ਤੋਂ ਬੀ ਲੈ ਕੇ ਆਉਂਦਾ ਭਰਾਵੋ ਪਨੀਰੀ ਦਾ।
ਕਿੱਥੋਂ? ਲੁਧਿਆਣਾ?
ਹਰੇਕ ਸਾਲ ਲੁਧਿਆਣਿਓਂ।
ਉੱਥੇ ਜਾਂਦਾ ਹੁੰਦਾ।
ਉੱਥੋਂ ਜੀ ਬੀ ਲੈ ਕੇ ਆਉਂਦਾ, ਬਹੁਤ ਮਹਿੰਗੇ ਬੀ ਆਉਂਦੇ ਆ, ਸਾਰਿਆਂ ਨੂੰ ਪਤਾ ਹੀ ਆਪਾਂ ਨੂੰ।
ਹਾਂ ਜੀ, ਹਾਂ।
ਇਹਦਾ ਆਪਾਂ ਨੂੰ ਸਾਥ ਦੇਣ ਦੀ ਲੋੜ ਆ। ਸਾਰੇ ਦੋਸਤਾਂ ਨੂੰ ਅਪੀਲ ਕਰਦੇ ਆ ਵੀ ਜਰੂਰ ਲੈ ਕੇ ਜਾਓ ਜੀ ਪਨੀਰੀ ਇਹ ਤੋਂ। ਵੀਡੀਓ ਨੂੰ ਕਰ ਦਿਓ ਸ਼ੇਅਰ, ਆਪਣੇ ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ ਜੀ।
ਲੈ ਜਾਓ, ਨਾਲੇ ਪਕੌੜੇ ਬਣਾਓ, ਖਾਓ।
ਬਿਲਕੁਲ ਜੀ।
ਉਹ ਸੂੰਗਰੇ।
ਉਧਰ ਸੂੰਗਰੇ ਨੇ।
ਲਓ ਜੀ, ਬਹੁਤ ਧੰਨਵਾਦ ਜੀ।
ਠੀਕ।